ਵੱਡੀ ਖਬਰ ਦੇ ਨਾਲ ਜੋ ਪਟਿਆਲਾ ਤੋਂ ਆ ਰਹੀ ਹੈ, ਜਿੱਥੇ CBI ਦੀ ਰੇਡ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮਸ਼ਹੂਰ ਬਿਲਡਰ ਦੇ ਘਰ CBI ਦੇ ਵੱਲੋਂ ਰੇਡ ਕੀਤੀ ਗਈ ਹੈ, ਜੋ ਹਾਲੇ ਜਾਰੀ ਹੈ, ਤੇ ਇਸ ਦੇ ਨਾਲ ਹੀ ਮੁਅੱਤਲ DIG Harcharan Singh Bhullar case ਨਾਲ ਵੀ ਇਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ। CBI ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਪਟਿਆਲਾ ਦੇ ਵਿੱਚ ਇੱਕ ਨਾਮੀ ਬਿਲਡਰ ਹੈ, ਜਿਸ ਦੇ ਘਰ CBI ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਹਾਲੇ ਵੀ ਜਾਂਚ ਜਾਰੀ ਹੈ CBI ਦੀ। CBI ਦੀ ਟੀਮ ਘਰ ਦੇ ਅੰਦਰ ਮੌਜੂਦ ਹੈ। ਇਸ ਦੇ ਨਾਲ ਹੀ ਮੁਅੱਤਲ DIG Harcharan Singh Bhullar ਦੇ ਕੇਸ ਦੇ ਨਾਲ ਇਸ ਦੇ ਤਾਰ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਕਰੀਬੀ ਸੀ ਬਿਲਡਰ, ਇਸ ਬਾਰੇ ਚਰਚਾ ਚੱਲ ਰਹੀ ਹੈ। ਤਾਂ ਮਸ਼ਹੂਰ ਬਿਲਡਰ ਦੇ ਘਰ CBI ਦੀ ਰੇਡ ਹੋਈ ਹੈ ਤੇ ਸਸਪੈਂਡਡ DIG HS Bhullar case ਦੇ ਨਾਲ ਇਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ। CBI ਦੀਆਂ ਟੀਮਾਂ ਘਰ ਦੇ ਅੰਦਰ ਨੇ, ਟਿਕਾਣਿਆਂ ਤੇ ਰੇਡ ਹੋ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ DIG HS Bhullar ਦਾ ਕਰੀਬੀ ਹੈ, ਕਿ ਜਿਹੜਾ ਪੈਸਾ ਸੀ ਉਹ ਇਸ ਦੇ ਰਾਹੀਂ ਇਨਵੈਸਟ ਹੋ ਰਿਹਾ ਸੀ। ਬਹੁਤ ਸਾਰੇ ਸਵਾਲ ਨੇ। ਹਾਲਾਂਕਿ ਜਦੋਂ CBI ਆਪ ਇਸ ਮਾਮਲੇ ਦੇ ਵਿੱਚ ਸਪਸ਼ਟ ਕਰੇਗੀ, ਅਧਿਕਾਰਿਕ ਤੌਰ ਤੇ ਬਿਆਨ ਦੇਗੀ, ਉਦੋਂ ਹੀ ਕੁਝ ਕਹਿਣਾ ਠੀਕ ਹੋਏਗਾ। ਹਾਲੇ ਕੁਝ ਕਹਿਣਾ ਜਲਦਬਾਜ਼ੀ ਹੈ, ਪਰ ਪਟਿਆਲਾ ਦੇ ਵਿੱਚ CBI ਦੀ ਇਹ ਰੇਡ ਹੋਈ ਹੈ ਤੇ ਮਸ਼ਹੂਰ ਬਿਲਡਰ ਦੇ ਘਰ ਇਹ CBI ਦੀ ਰੇਡ ਜਾਰੀ ਹੈ। ਮੁਅੱਤਲ DIG HS Bhullar case ਦੇ ਨਾਲ ਤਾਰ ਇਸ ਜੁੜੇ ਹੋਏ ਦੱਸੇ ਜਾ ਰਹੇ ਨੇ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ HS Bhullar ਦਾ ਕੇਸ ਲਗਾਤਾਰ ਸੁਰਖੀਆਂ ਦੇ ਵਿੱਚ ਹੈ। 7.5 ਕਰੋੜ ਰੁਪਇਆ ਕੈਸ਼, 2.5 ਕਿਲੋ ਸੋਨਾ, ਲਗਜ਼ਰੀ ਗੱਡੀਆਂ।